ਪੈ ਗਿਆ ਗਲ ਤੇ ਸਾਡੀ ਹੋ ਗਈ ਬਈ ਖੂਬ ਲੜਾਈ। ਤੇ ਲੜਾਈ ਹੁਣ ਮਸਾਂ ਸੁਲਝਾਈ ਆ, ਤੇ ਲੜਾਈ ਕਿਵੇਂ ਸੁਲਝੀ ਆ ਉਹ ਦੱਸਾਂਗੇ। ਲਓ ਵੀ ਮਿੱਤਰੋ, ਆਪਣਾ ਅੱਜ ਕੰਮ ਹੋ ਗਿਆ ਝੋਨੇ ਦਾ ਫਾਈਨਲ ਤੇ ਪਨੀਰੀ ਵੀ ਆਪਣੀ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਪੂਰੀ ਪੂਰੀ ਆਈ ਆ। ਮੈਨੂੰ ਐਂ ਲੱਗਦਾ ਸੀ ਕਿਤੇ ਘਟ ਗਈ, ਕਿਉਂਕਿ 131 ਆ ਤੇ ਆਪਾਂ ਨੂੰ ਇਹ ਮਿਲ ਵੀ ਨਹੀਂ ਸੀ ਰਹੀ, ਪਤਾ ਤਾਂ ਕੀਤਾ ਸੀ। ਤੇ ਬਾਕੀ ਚਲੋ ਬਾਬੇ ਨਾਨਕ ਨੇ ਮਿਹਰ ਕੀਤੀ, ਬਰਕਤਾਂ ਪਾਈਆਂ ਤੇ ਬਸ ਥੋੜ੍ਹੀਆਂ ਗੁੱਟੀਆਂ ਰਹਿੰਦੀਆਂ ਤੇ ਪੱਟ ਕੇ ਤੇ ਆਵੇ ਪਨੀਰੀ 'ਚ ਵੀ ਲਾਈ ਜਾਂਦੇ ਆ, ਥੋੜ੍ਹੀ ਬਹੁਤੀ ਵਧੀ ਆ। ਬਾਕੀ ਆਪਾਂ ਪੱਟ ਪੁੱਟ ਲਵਾਂਗੇ, ਕਿਤੇ ਡੱਕੇ ਡੁੱਕੇ ਚੱਲ ਲਾਉਣੇ ਪੈਂਦੇ ਆ। ਤੇ ਚਲੋ ਬਾਬੇ ਨਾਨਕ ਦੀ ਕਿਰਪਾ ਨਾਲ ਆਪਣਾ ਕੰਮ ਫਾਈਨਲ ਹੋਇਆ। ਬਾਕੀ ਲਾਈਟ ਵਾਲਿਆਂ ਦੇ ਵੀ ਦੇ ਨਾਲ ਲਾਈਟ ਵੀ ਪੂਰੀ ਚੱਲੀ ਗਈ ਆ ਤੇ ਲਾਈਟ ਵੱਲੋਂ ਵੀ ਜਿੱਦਣ ਦਾ ਮੀਂਹ ਪਿਆ ਨਹੀਂ ਕਮੀ ਆਈ ਵੀ ਡਬਲ ਹੀ ਚੱਲਦੀ ਰਹੀ ਆ, ਕਿਉਂਕਿ ਮੈਂ ਆਹਨਾ ਹੁੰਦਾ ਮੀਂਹ ਨਾਲ ਹੀ ਸਾਰਾ ਸਿਸਟਮ ਆ, ਰੱਬ ਨਾਲ ਹੀ ਆ। ਤੇ ਬਾਬੇ ਨਾਨਕ ਦਾ ਸ਼ੁਕਰਾਨਾ, ਸ਼ੁਕਰ ਕਰਨਾ ਚਾਹੀਦਾ। ਤੇ ਆਪਣਾ ਕੰਮ ਝੋਨੇ ਦਾ ਫਾਈਨਲ ਹੋ ਗਿਆ, ਸਾਰਾ ਝੋਨਾ ਲੱਗ ਗਿਆ। ਇੱਧਰ ਤਾਂ ਮੈਂ ਦਵਾਈ ਪਾਤੀ ਆ, ਇਹਦੇ 'ਚ ਹੁਣ ਪਾਉਣੀ ਆ ਤੇ ਉਧਰ ਥੱਲੇ ਆਪਾਂ ਬਾਅਦ 'ਚ ਪਾਉਂਦੇ ਆ ਉਹ, ਕਿਉਂਕਿ ਅੱਜ ਲਾਈ ਜਾਂਦੇ ਆ, ਫਿਰ ਪਾਵਾਂਗੇ ਕੱਲ੍ਹ ਨੂੰ ਜਾਂ ਪਰਸੋਂ। ਇਹਦੇ 'ਚ ਅੱਜ ਪਾ ਦਿੰਦੇ ਆ, ਇੱਧਰ ਸਾਰੇ ਆਪਾਂ ਪਾਤੀ ਆ। ਤੇ ਹੁਣ 5 ਵੱਜ ਗਏ ਆ ਤੇ ਸ਼ਾਮ ਨੂੰ ਅੱਜ ਆਪਣਾ ਕੰਮ ਡਨ ਹੋ ਗਿਆ। ਬਾਬਾ ਨਾਨਕ ਮਿਹਰ ਕਰੇ।
ਅੱਛਾ। ਮੈਂ ਕਿਹਾ ਤੂੰ ਖਿਚੜੀ ਬਣਾ, ਅਸੀਂ ਤਾਂ ਬਣਾਈ ਦੋਵਾਂ ਨੇ।
ਹੌਲੀ ਬੋਲਾ ਨਾ।
ਉਹ ਆਂਹਦਾ ਮੈਂ ਤਾਂ ਨਾ ਖਿਚੜੀ ਖਾਣੀ ਨਾ ਰੋਟੀ ਖਾਣੀ ਆ। ਮੈਂ ਉਹਦੇ ਚ ਕੁਛ ਲਾਈ ਹੁਣ ਬਹਿ ਤਾਂ ਜਾਂਦਾ।
ਤੇ ਖੇਡੀਆਂ ਕਰੋ। ਰਣਇੰਦਰ, ਸਤਿ ਸ੍ਰੀ ਅਕਾਲ ਜੀ ਬੁਲਾ ਦੋ, ਸਤਿ ਸ੍ਰੀ ਅਕਾਲ ਬੁਲਾ ਦੋ, ਹੱਸ ਕੇ ਵਿਖਾ ਜੋ। ਬੁਲਾਤੀ ਸਤਿ ਸ੍ਰੀ ਅਕਾਲ। ਫਿਰ ਜੋੜ ਹੱਥ, ਫਿਰ ਜੋੜ ਹੱਥ। ਐ ਪਾ ਦੇ, ਗਿੱਧਾ ਪਾ ਦੇ, ਚੱਲ ਗਿੱਧਾ ਪਾ ਦੇ। ਓ ਕਹਿ ਬਰਰ, ਕਹਿ ਬਰਰ, ਐਂ ਕਰ ਦੇ, ਕਹਿ ਬਰਰ, ਟਰੈਕਟਰ ਚਲਾ ਦੇ, ਕਹਿ ਬਰਰ, ਕਹਿ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਖੁਸ਼ ਹੋ ਗਿਆ ਜੀ, ਖੁਸ਼ ਹੋ ਗਿਆ ਜੀ। ਹੈਂ ਮੰਕੂ, ਮੰਕੂ ਹੱਥ ਜੋੜੇ ਜੀ ਚੋਣੇ ਜੇ। ਕਹਿ ਸਤਿ ਸ੍ਰੀ ਅਕਾਲ ਜੀ, ਕਹਿ ਦੇ, ਕਹਿ ਦੇ। ਕਿੱਧਰ ਵੇਹਣਾ ਤੂੰ? ਕਿਹਦੇ ਵੱਲ ਵੇਹਣਾ? ਕਿਹਦੇ ਵੱਲ ਵੇਹਦਾ ਜੀ? ਬਾਏ, ਹੈਲੋ ਕਰ ਦੇ, ਹੈਲੋ ਕਹਿ, ਹੈਲੋ ਕਹਿ, ਬਾਏ ਫਰੈਂਡਸ, ਹੈਲੋ ਕਰ ਦੇ ਸਾਰਿਆਂ ਨੂੰ, ਬਾਏ ਕਰ ਦੇ। ਰਣਇੰਦਰ, ਓ ਰਣ, ਬਾਏ ਕਰ ਦੇ, ਕਹਿ ਬਾਏ। ਸਤਿ ਸ੍ਰੀ ਅਕਾਲ ਬੁਲਾ ਦੇ, ਚੱਲ ਸਤਿ ਸ੍ਰੀ ਅਕਾਲ ਫੇਰ ਬਣਾ ਦੇ, ਹੱਥ ਜੋੜ ਦੇ, ਕਹਿ ਸਤਿ ਸ੍ਰੀ ਅਕਾਲ ਜੀ, ਕਹਿ ਸਤਿ ਸ੍ਰੀ ਅਕਾਲ ਜੀ। ਚਾ ਗਿੱਧਾ ਪਾ ਦੋ ਕਿ ਭੰਗੜਾ ਪਾ ਦੋ। ਹੈਂ? ਮੈਂਕੂ, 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 ਮੈਂਕੂ।
ਹੁਣ ਤਾਂ ਆਖੀ ਦਾ ਚੱਲ ਬੱਬੂ ਨੂੰ ਇੱਕ
ਹੈ ਮੈਂਕੂ, ਹੈ ਮੈਂਕੂ ਜੀ, ਇਹ ਮੈਂਕੂ ਜੀ, ਅੱਖਾਂ 'ਚ ਵਾਲ ਪਏ ਹੋ ਗਏ ਜੀ। ਐ ਬਹਿ ਜਾ, ਇਹਦੇ ਮਗਰ ਬਹਿ ਜਾ, ਖੁਸ਼ ਮਗਰ ਬਹਿ ਜਾ। ਜਾ, ਖੁਸ਼ ਮਗਰ ਬਹਿਣਾ, ਖੁਸ਼ ਮਗਰ ਬਹਿਣਾ ਜੀ, ਖੁਸ਼ੀ ਮਗਰ ਬਹਿਣਾ ਜੀ। ਹੈਂ? ਚੱਲ ਵੇ ਮੈਂਕੂ। ਹਾਂ ਬਈ, ਚਲਾਓ।
ਹੌਲੀ ਹੌਲੀ।
ਚੱਲ ਵੇ ਮੈਂਕੂ ਚੱਲਿਆ। ਚੱਕੇ 'ਚ ਪੈਰ ਨਾ ਦੇ ਮੈਂਕੂ। ਲੈ, ਤੂੰ ਤਾਂ ਭਜਾ ਕੇ ਲੈ ਗਿਆ। ਥੱਲੇ ਉਤਰ ਜਾ, ਥੱਲੇ ਉਤਰ ਜਾ, ਸੀਟ ਤੇ ਭਾਵੇਂ ਤੂੰ ਥੱਲੇ ਉਤਰ ਜਾ।
ਤੂੰ ਰੇੜ੍ਹ ਲਾ ਸਾਈਕਲ। ਤੂੰ ਹੱਥ ਨਾਲ ਰੇੜ੍ਹੀ ਚੱਲ, ਚੱਲ।
ਚੱਲ। ਚਲੋ ਵੀ ਸਾਡਾ ਮੈਂਕੂ ਚਲਾਉਣ ਲੱਗ ਪਿਆ ਸਾਈਕਲ। ਮੂਹਰੇ ਬਣਾ ਖੁਸ਼ੀ, ਡੇਲੀ ਮੂਹਰੇ। ਇੱਥੇ, ਚੱਲ ਮੁੜੀ ਆ। ਐ ਮੈਂਕੂ ਸਾਡਾ ਸਾਈਕਲ ਚਲਾਉਣ ਲੱਗ ਪਿਆ, ਐ ਮੈਂਕੂ। ਓ ਮੈਂਕੂ ਏ। ਚੱਲ ਸਿੱਧੀ ਲੈ ਜਾ ਖੁਸ਼ੀ ਉਹ। ਹੈਲੋ ਮੈਂਕੂ, ਹੌਲੀ ਤੋਰ ਖਾਂ, ਤੂੰ ਭਜਾਉਣੀ ਬਹੁਤ ਆ। ਹੈਲੋ, ਲੈ ਲੈ ਝੂਟਾ। ਯਾਰ, ਝੂਟਾ ਲੈ ਲੈ ਜੀ, ਝੂਟਾ ਲੈ ਲੈ ਜੀ। ਕੱਲਾ ਬਹਿ ਜਾਣਾ ਸਾਈਕਲ ਤੇ, ਕੱਲਾ ਚਲਾ ਲੈ ਸਾਈਕਲ। ਲੈ, ਬਹਿ ਗਿਆ ਟੌਰ ਨਾਲ, ਬਹਿ ਗਿਆ ਟੌਰ ਨਾਲ। ਮੈਂਕੂ ਬਹਿ ਗਿਆ ਜੀ ਟੌਰ ਨਾਲ।
ਕਰਨਾ, ਤੁਹਾਨੂੰ ਨਹੀਂ ਪਤਾ ਲੱਗਦਾ, ਮੈਨੂੰ ਬਾਹਲਾ ਲੱਗਦਾ। ਜਵਾਕ ਗਾਂਹ ਗਾਂਹ
ਬਿੱਕੂ, ਬਿੰਕੂ। ਕੀ ਆ? ਕੀ ਆ ਹੁਣ?
ਜੀ, ਬਾਬੂ ਜੀ।
ਬਾਬੂ ਜੀ, ਤੇ ਬਾਬੂ ਜੀ ਸਾਡਾ ਤੇ ਮੈਂ ਪਿੱਛੇ। ਸਟਿੱਕਰ ਫੜਨਾ ਇਹਨੇ। ਚੱਲ ਸਟਿੱਕਰ, ਚੱਲ ਸਟਿੱਕਰ ਲਾ। ਲਾ ਸਟਿੱਕਰ। ਨਾ, ਤੇ ਜੇ ਮੂੰਹ ਵੱਜ ਗਿਆ ਗਾ?
ਮੈਂ ਬੈਠੀ ਆ, ਇਹ ਨਹੀਂ ਨਾ ਤੇਰੀਆਂ ਸ਼ਰਾਰਤਾਂ।
ਆ ਵੇ, ਆ ਵੇ, ਕੀ ਕਰਨਾ ਹੁਣ? ਕੀ ਕਰਨਾ ਜੀ? ਲਓ ਜੀ, ਝੋਨੇ ਦਾ ਕੰਮ ਫਾਈਨਲ ਆ, ਇੱਕ ਕਿੱਲੇ ਤੇ ਦਵਾਈ ਰਹਿ ਗਈ, ਉਹ ਪਾ ਦਈਏ। ਐਤਕੀ ਸੀਸੀ ਬੜੀ ਮੇਰੇ ਕੰਮ ਦੀ ਆ। ਇਹਦੇ 'ਚ ਚਾਰ ਛੇਕ ਆ ਤੇ ਇਹਦੇ ਨਾਲ ਵਧੀਆ। ਅੱਗੇ ਮੈਂ ਡਰੰਮੀ ਨਾਲ ਪਾਉਣਾ ਹੁੰਦਾ, ਢੂਈ ਸਾਰੀ ਮੱਚਣ ਲੱਗ ਪੈਂਦੀ ਆ। ਐਤਕੀ ਇਹਦੇ ਨਾਲ ਸਾਰੇ ਵਾਹਣ 'ਚ ਦਵਾਈ ਪਾਈ ਆ, ਇਹ ਵਧੀਆ ਚੀਜ਼ ਆ। ਨਾ ਤਾਂ ਉੱਤੇ ਪੈਂਦੀ ਆ ਤੇ ਨਾਲੇ ਵਧੀਆ ਐਨ ਖਿੱਲਰ ਜਾਂਦੀ ਆ, ਕਿਉਂਕਿ ਦਵਾਈ ਤਾਂ ਇਹ ਆਪੇ ਪਾਣੀ 'ਚ ਰਲ ਜਾਂਦੀ ਆ। ਬਾਕੀ ਆਪਾਂ ਨੂੰ ਕਈਆਂ ਨੂੰ ਵਹਿਮ ਹੋ ਜਾਂਦਾ ਵੀ ਡਰੰਮੀ ਨਾਲ ਪਾਈਏ। ਅੱਗੇ ਮੈਂ ਡਰੰਮੀ ਨਾਲ ਹੀ ਪਾਉਂਦਾ ਹੁੰਦਾ, ਇਸ ਸਾਲ ਆਪਾਂ ਇਹ ਬੋਤਲ ਨਾਲ ਪਾਈ ਆ, ਮੈਂ ਕਹਿਣਾ ਨਜ਼ਾਰੇ ਆ। ਤੇ ਬਾਕੀ ਮੈਂ ਐਤਕੀ ਕਾਫੀ ਲੋਕ ਵੇਖੇ ਆ, ਹੁਣ ਤਾਂ ਕੰਪਨੀ ਵੱਲੋਂ ਇਹ ਆਉਣ ਲੱਗ ਪਈ, ਅੱਗੇ ਮੋਰੀ ਜਿਹੀ ਕੱਢਣੀ ਪੈਂਦੀ ਸੀ, ਉਹ ਵਿੱਚ ਹਵਾ ਜਿਹੀ ਬਣ ਜਾਂਦੀ ਸੀ। ਇਹ ਇਸ ਟਾਈਪ ਦੀ ਬਣੀ ਆ, ਓਨੇ ml ਦੀ ਬਣੀ ਆ, 600 ml ਦੀ, ਚਾਰ ਛੇਕ ਆ ਵਿੱਚ ਤੇ ਵਧੀਆ ਦਵਾਈ ਖਿੱਲਰ ਜਾਂਦੀ ਆ। ਤੇ ਕੰਮ ਕੰਪਲੀਟ ਹੋ ਗਿਆ ਅੱਜ। ਵੈਸੇ ਪਨੀਰੀ ਵਿਰਲੀ ਵਿਰਲੀ ਤੇ ਵਿੱਚੋਂ ਮੈਂ ਗੰਦ ਗੁੰਦ ਜਿਹਾ ਸੀਗਾ ਪੱਟਤਾ, ਆਹ ਦੌਗੀ ਜਿਹੀ ਰਹਿ ਗਈ ਵੈਸੇ, ਇੰਨੀ ਕੁ ਛੱਡੀ ਆ, ਬਾਕੀ ਸਾਰੀ ਆਪਾਂ ਸਫਾਈ ਕਰਤੀ ਆ।
ਤੇ ਹੁਣ ਕੰਮ ਡਨ ਆ, ਹੁਣ ਤਾਂ ਕੱਲਾ ਪਾਣੀ ਦੀ ਸਪਲਾਈ ਕਰਨੀ ਆ। ਤੇ ਬਾਕੀ ਅੱਜ ਬੱਦਲ ਬਹੁਤ ਚੜ੍ਹਿਆ ਸੀਗਾ ਇੱਧਰੋਂ, ਐਸ ਸਾਈਡ ਤੋਂ, ਤੇ ਬਾਕੀ ਮੀਂਹ ਨਹੀਂ ਪਿਆ। ਮੀਂਹ ਪਿੱਛੇ ਬਹੁਤ ਜ਼ਿਆਦਾ ਪੈ ਗਿਆ ਅੱਜ। ਮੀਂਹ ਅੱਜ ਆਪਣੇ ਘੱਟ ਹੀ ਪਿਆ ਆ। ਘੱਟ ਕੀ ਪਿਆ, ਮੀਂਹ ਆਪਣੇ ਪਿਆ ਹੀ ਨਹੀਂ। ਮੇਰਾ ਧਿਆਨ ਹੋਰ ਪਾਸੇ ਉੱਡ ਗਿਆ ਸੀ। ਮੀਂਹ ਨਹੀਂ ਪਿਆ, ਮੀਂਹ ਪਿੱਛੇ ਪੈ ਗਿਆ। ਅੰਮ੍ਰਿਤਸਰ ਇੱਧਰ ਬਹੁਤ ਜ਼ਿਆਦਾ ਮੀਂਹ ਪੈ ਗਿਆ, ਝੋਨੇ ਝੋਨੇ ਕਾਫੀ ਡੁੱਬ ਗਏ ਆ। ਬਾਕੀ ਬਾਬਾ ਹੁਣ ਰਹਿਮ ਕਰੇ, ਮਿਹਰ ਕਰੇ, ਥੋੜ੍ਹਾ ਹੀ ਮੀਂਹ ਪਾਵੇ ਬਸ। ਤੇ ਕਦੇ ਤਾਂ ਆਪਾਂ ਮੀਂਹ ਮੀਂਹ ਮੰਗਦੇ ਆਂ, ਜੇ ਸੋਕਾ ਹੁੰਦਾ ਡੋਬੇ ਤੋਂ ਡਰੀਦਾ, ਨਹੀਂ ਸੋਕੇ ਤੋਂ ਡਰੀਦਾ। ਬੰਦੇ ਦਾ ਦਿਲ ਕਿਸੇ ਪਾਸੇ ਨਹੀਂ ਖੜਦਾ। ਤੇ ਬਾਕੀ ਜੋ ਕਰਦਾ ਰੱਬ ਚੰਗੀਆਂ ਹੀ ਕਰਦਾ ਹੁੰਦਾ, ਰੱਬ ਕਦੇ ਵੀ ਮਾੜੀ ਨਹੀਂ ਕਰਦਾ। ਤੇ ਬਾਕੀ ਉੱਧਰ ਹੁਣ ਜਾ ਕੇ ਦਵਾਈ ਪਾਉਣਾ। ਟਾਈਮ 4:30 ਹੋ ਗਿਆ, ਵਾਹਣ ਆਪਣਾ ਭਰ ਗਿਆ। ਇੱਧਰ ਪਾਤੀ ਸੀ, ਉੱਧਰ ਪਾ ਦਈਏ, ਫਿਰ ਚੱਲਦੇ ਆਂ ਘਰਾਂ ਨੂੰ। ਲਓ ਵੀ ਮਿੱਤਰੋ, ਘਰੇ ਆ ਗਏ ਆ, ਨਹਾ ਧੋ ਲਏ ਆ ਤੇ ਆਉਣ ਸਾਰ ਹੀ ਸਾਰੇ ਮੇਰੇ ਗਲ ਪੈ ਗਏ। ਲੜਾਈ ਹੋ ਗਈ ਬਈ ਸਾਡੀ। ਕਿਹੜੀ ਗੱਲ ਤੋਂ ਹੋਈ ਆ, ਇਹ ਦੱਸਾਂਗੇ ਤੁਹਾਨੂੰ ਅਗਲੀ ਵੀਡੀਓ 'ਚ। ਪਰ ਇਹ ਮੇਰੇ ਨਾਲ ਆ ਵੀ ਲੜ ਪਏ, ਖੁਸ਼ਾ ਵੀ ਲੜ ਪਿਆ, ਉਸਤਾਦ ਜੀ ਵੀ ਲੜ ਪਏ, ਕਿਉਂਕਿ ਕੱਲ੍ਹ ਨੂੰ ਇਹਨਾਂ ਨੇ ਜਾਣਾ ਸਕੂਲ ਤੇ ਅੱਜ ਹੈਗੀ ਆ 30 ਜੂਨ ਤੇ ਕੱਲ੍ਹ ਨੂੰ ਹੈਗੀ 1 ਜੁਲਾਈ ਤੇ ਇਹਨਾਂ ਨੇ ਜਾਣਾ ਹੈਗਾ ਸਕੂਲ। ਤੇ ਇਹ ਕਹਿੰਦੀਆਂ ਵੀ ਇਸ ਵਾਰ ਕਿਤੇ ਵੀ ਲੈ ਕੇ ਨਹੀਂ ਗਏ ਤੇ ਕਿਤੇ ਵੀ ਸਾਨੂੰ ਛੁੱਟੀਆਂ ਦੀ ਘੁਮਾਇਆ ਫਿਰਾਇਆ ਨਹੀਂ, ਨਾ ਖਵਾਇਆ ਪਿਆਇਆ, ਘਰੇ ਹੀ ਜੋ ਬਸ ਐਤਕੀ ਮਹੀਨਾ ਅਸੀਂ ਘਰੇ ਹੀ ਰਹੇ, ਕਿਉਂਕਿ ਆਪਾਂ ਝੋਨਾ ਲੇਟ ਲਾਇਆ ਸੀਗਾ, ਝੋਨਾ 131 ਲਾਉਣ ਕਰਕੇ ਹੋ ਗਏ ਲੇਟ। ਤੇ ਅੱਜ ਸਾਰਾ ਟੱਬਰ ਮੇਰੇ ਪੈ ਗਿਆ ਗਲ ਤੇ ਸਾਡੀ ਹੋ ਗਈ ਬਈ ਖੂਬ ਲੜਾਈ। ਤੇ ਲੜਾਈ ਹੁਣ ਮਸਾਂ ਸੁਲਝਾਈ ਆ ਤੇ ਲੜਾਈ ਕਿਵੇਂ ਸੁਲਝੀ ਆ ਉਹ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਆਹ ਵੀਡੀਓ the and ਇੱਥੇ ਹੀ ਕਰਦੇ ਆ ਤੇ ਫਿਰ ਦੱਸਾਂਗੇ ਵੀ ਲੜਾਈ ਕਿੱਦਾਂ ਠੰਡੀ ਹੋਈ, ਕਿੱਦਾਂ ਸੋਲਵ ਹੋਈ ਤੇ ਮੇਰੇ ਨਾਲ ਪੂਰੀਆਂ ਲੜਦੀਆਂ ਰਹੀਆਂ। ਤੇ ਆਹ ਵਲੌਗ ਇੱਥੇ ਹੀ ਐਂਡ ਕਰਦੇ ਆ ਤੇ ਇੱਥੋਂ ਹੀ ਅਗਲਾ ਵਲੌਗ ਕੰਟੀਨਿਊ ਕਰਾਂਗੇ। ਮਿਲਦੇ ਆ ਫਿਰ ਛੇਤੀ ਛੇਤੀ ਅਗਲੀ ਵੀਡੀਓ। ਜਿਉਂਦੇ ਵਸਦੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ।